ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਜੀ ਤੁਹਾਡੇ ਆਪਣੇ YouTube channel Jobs by Ginni ਦੇ ਵਿੱਚ। ਦੋਸਤੋ, ਅੱਜ ਆਪਾਂ ਲੈ ਕੇ ਆਏ ਜੀ ਬਾਬਾ ਫਰੀਦ ਯੂਨੀਵਰਸਿਟੀ ਹੈਲਥ ਐਂਡ ਸਾਇੰਸ ਦੀ ਭਰਤੀ 2025 ਜੀ। ਸਬ ਫਾਇਰ ਆਫੀਸਰ ਅਤੇ ਹੋਸਟਲ ਵਾਰਡਨ ਦੀ ਪੋਸਟ ਹੈ ਜੀ। ਲਾਸਟ ਮਿਤੀ ਅਪਲਾਈ ਕਰਨ ਦੀ 3/7/2025 ਹੈ ਜੀ। ਆਨਲਾਈਨ ਅਪਲਾਈ ਕਰ ਸਕਦੇ ਹੋ ਤੁਸੀਂ। ਦੋਸਤੋ, ਹੋਰ ਵਧੇਰੇ ਜਾਣਕਾਰੀ ਲਈ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਣਾ ਜੀ। ਆਪਣੇ ਚੈਨਲ ਤੇ ਹੋਰ ਵੀ ਬਹੁਤ ਸਾਰੀਆਂ ਅਪਲੋਡ ਕੀਤੀਆਂ ਹੋਈਆਂ ਨੇ ਵੀਡੀਓ। ਜਿਹੜੇ ਵੀ ਚੈਨਲ ਤੇ ਨਵੇਂ ਆਏ ਨੇ, ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ ਅਤੇ ਬੈਲ ਆਈਕਨ ਤੇ ਕਲਿੱਕ ਕਰ ਦੇਣ। ਆਪਣੇ WhatsApp channel ਅਤੇ Telegram channel ਦਾ ਵੀ ਲਿੰਕ ਡਿਸਕ੍ਰਿਪਸ਼ਨ ਦੇ ਵਿੱਚ ਦਿੱਤਾ ਹੋਇਆ ਹੈ, ਕਿਰਪਾ ਕਰਕੇ ਤੁਸੀਂ ਜੁਆਇਨ ਕਰ ਲਓ ਜੀ, ਤਾਂ ਜੋ ਤੁਹਾਨੂੰ ਸਮੇਂ ਸਿਰ ਨੋਟੀਫਿਕੇਸ਼ਨਾਂ ਪ੍ਰਾਪਤ ਹੋ ਸਕਣ। ਜੇਕਰ ਤੁਹਾਡਾ ਕੋਈ ਸਵਾਲ ਹੈ ਦੋਸਤੋ, ਤੁਸੀਂ ਕਮੈਂਟ ਕਰਕੇ ਪੁੱਛ ਸਕਦੇ ਹੋ। ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਦੋਸਤੋ, ਕਿਉਂਕਿ ਵੀਡੀਓ ਬਣਾਉਣ ਤੇ ਬਹੁਤ ਜ਼ਿਆਦਾ ਮਿਹਨਤ ਲੱਗਦੀ ਹੈ। ਹੁਣ ਚੱਲਦੇ ਹਾਂ ਦੋਸਤੋ ਆਪਾਂ ਨੋਟੀਫਿਕੇਸ਼ਨ ਦੇ ਵੱਲ। ਇਹ ਨੋਟੀਫਿਕੇਸ਼ਨ ਜਾਰੀ ਕੀਤੇ ਗਏ ਜੀ ਬਾਬਾ ਫਰੀਦ ਯੂਨੀਵਰਸਿਟੀ ਹੈਲਥ ਆਫ ਸਾਇੰਸ ਫਰੀਦਕੋਟ ਦੇ ਵੱਲੋਂ ਜੀ। ਵਧੇਰੇ ਜਾਣਕਾਰੀ ਦੇ ਲਈ ਇਹਨਾਂ ਨੇ ਹੈਲਪਲਾਈਨ ਨੰਬਰ ਦਿੱਤਾ ਹੋਇਆ ਜੀ, ਤੁਸੀਂ ਕਾਲ ਕਰਕੇ ਇਹਨਾਂ ਤੋਂ ਹੋਰ ਵਧੇਰੇ ਜਾਣਕਾਰੀ ਪ੍ਰਾਪਤ ਕਰ ਸਕਦੇ ਹੋ ਜੀ। ਇਹ ਨੋਟੀਫਿਕੇਸ਼ਨ ਜਾਰੀ ਹੋਈ 13/6/2025 ਨੂੰ ਜੀ। ਲਾਸਟ ਡੇਟ ਹੈ ਜੋਬ ਅਪਲਾਈ ਕਰਨ ਦੀ 3/7/2025 ਜੀ। ਤੁਸੀਂ ਇਹ ਜੋਬ ਦੇ ਲਈ ਆਨਲਾਈਨ ਅਪਲਾਈ ਕਰ ਸਕਦੇ ਹੋ ਦੋਸਤੋ। ਆਨਲਾਈਨ ਅਪਲਾਈ ਕਰਨ ਦਾ ਲਿੰਕ ਅਤੇ ਇਸ ਨੋਟੀਫਿਕੇਸ਼ਨ ਦਾ ਲਿੰਕ ਡਿਸਕ੍ਰਿਪਸ਼ਨ ਦੇ ਵਿੱਚ ਦਿੱਤਾ ਹੋਇਆ ਹੈ, ਤੁਸੀਂ ਉੱਥੇ ਜਾ ਕੇ ਚੈੱਕ ਕਰ ਸਕਦੇ ਹੋ ਅਤੇ ਆਨਲਾਈਨ ਅਪਲਾਈ ਕਰ ਸਕਦੇ ਹੋ। ਪੋਸਟਾਂ ਆਊਟ ਕੀਤੀਆਂ ਗਈਆਂ ਨੇ ਜੀ। ਸਬ ਫਾਇਰ ਆਫੀਸਰ ਦੀ ਇੱਕ ਪੋਸਟ ਹੈ ਜੀ ਅਤੇ ਹੋਸਟਲ ਵਾਰਡਨ ਗ੍ਰੇਡ 2 ਦੀ ਦੋ ਪੋਸਟਾਂ ਨੇ ਜੀ। ਰੈਗੂਲਰ ਬੇਸਿਸ ਭਰਤੀ ਹੈ ਜੀ ਇਹ। ਬਾਬਾ ਫਰੀਦ ਯੂਨੀਵਰਸਿਟੀ ਹੈਲਥ ਆਫ ਸਾਇੰਸ ਫਰੀਦਕੋਟ ਵਿਖੇ ਤੁਹਾਡੀ ਜੋਬ ਹੋਵੇਗੀ ਜੀ। ਇਹਨਾਂ ਪੋਸਟਾਂ ਦੇ ਲਈ ਐਪਲੀਕੇਸ਼ਨ ਫੀਸ ਜਿਹੜੀ ਰੱਖੀ ਗਈ ਜੀ, ਉਹ ਇਸ ਪ੍ਰਕਾਰ ਹੈ ਜੀ। ਆਲ ਕੈਟਾਗਰੀ ਐਸਸੀ ਨੂੰ ਛੱਡ ਕੇ ਜੀ 2360 ਰੁਪਏ ਜੀ। ਐਸਸੀ ਕੈਟਾਗਰੀ ਦੇ ਲਈ 1180 ਰੁਪਏ ਹੈ ਜੀ। ਇਹ ਤੁਸੀਂ ਆਨਲਾਈਨ ਪੇਮੈਂਟ ਕਰਨੀ ਹੋਵੇਗੀ ਜੀ ਐਪਲੀਕੇਸ਼ਨ ਫੀਸ ਦੀ। ਨੰਬਰ 1 ਤੇ ਦੋਸਤੋ ਪੋਸਟ ਹੈ ਜੀ ਸਬ ਫਾਇਰ ਦੀ ਇੱਕ ਪੋਸਟ ਹੈ ਜੀ। ਐਲੀਜੀਬਿਲਟੀ ਕ੍ਰਾਈਟੇਰੀਆ ਕੁਛ ਇਸ ਪ੍ਰਕਾਰ ਹੈ ਜੀ। ਇਹਨਾਂ ਨੇ ਸਟੱਡੀ ਮੰਗੀ ਹੈ ਗ੍ਰੈਜੂਏਸ਼ਨ ਕਿਸੇ ਵੀ ਸਟਰੀਮ ਦੇ ਨਾਲ ਅਤੇ ਤੁਹਾਡਾ ਸਬ ਆਫੀਸਰ ਕੋਰਸ ਪਾਸ ਹੋਣਾ ਚਾਹੀਦਾ ਜੀ ਨੈਸ਼ਨਲ ਫਾਇਰ ਸਰਵਿਸ ਕਾਲਜ ਨਾਗਪੁਰ ਦੇ ਵੱਲੋਂ ਜੀ। ਫਿਜ਼ੀਕਲ ਫਿਟਨੈਸ ਇਹਨਾਂ ਨੇ ਮੰਗੀ ਹੈ ਜੀ। ਮਿਨੀਮਮ ਹਾਈਟ 5 ਫੁੱਟ 5 ਇੰਚ ਹੋਣੀ ਚਾਹੀਦੀ ਹੈ, ਚੈਸਟ 33.5 ਹੋਣੀ ਚਾਹੀਦੀ ਹੈ expanded with 1.5 expansion, eyesight 6/6 both eyes ਦੀ ਹੋਣੀ ਚਾਹੀਦੀ ਹੈ ਜੀ without glasses, running a distance 100 yard with weight of 60 kg stones in 1 minute complete ਕਰਨਾ ਚਾਹੀਦਾ ਜੀ, lifting the hook ladder to a vertical position from third and sixth round, climbing a rope of a vertical pipe to a height of 8 to 10 feet from the ground। ਇਹ ਤੁਹਾਡੀ ਫਿਜ਼ੀਕਲ ਫਿਟਨੈਸ ਹੋਣੀ ਚਾਹੀਦੀ ਹੈ ਜੀ। ਤੇ ਪੇ ਸਕੇਲ ਇਹਦਾ ਹੈਗਾ ਜੀ as per 7th CPA and amendment issued by Government of Punjab from time to time।
ਨੰਬਰ 2 ਤੇ ਜਿਹੜੀ ਪੋਸਟ ਹੈ ਜੀ, ਹੋਸਟਲ ਵਾਰਡਨ ਦੀ ਪੋਸਟ ਹੈ ਜੀ। ਗ੍ਰੇਡ 2 ਦੀ ਪੋਸਟ ਹੈ। ਦੋ ਪੋਸਟਾਂ ਨੇ ਜੀ, ਇੱਕ ਫੀਮੇਲ ਦੀ ਪੋਸਟ ਹੈ ਜੀ। ਕੁਆਲੀਫਿਕੇਸ਼ਨ ਇਹ 'ਚ ਮੰਗੀ ਜੀ, ਗ੍ਰੈਜੂਏਸ਼ਨ ਤੁਹਾਡੀ ਹੋਮ ਸਾਇੰਸ ਦੇ ਨਾਲ ਹੋਣੀ ਚਾਹੀਦੀ ਜੀ। ਮਿਨੀਮਮ ਐਕਸਪੀਰੀਅੰਸ 2 ਸਾਲ ਦਾ ਹੋਣਾ ਚਾਹੀਦਾ ਜੀ ਵਰਕਿੰਗ ਇਨ ਹੋਸਟਲ the. The girls hostel, only ladies will be appointed as hostel warden ਜੀ। ਗਰਲਸ ਹੋਸਟਲ ਦੇ ਵਿੱਚ ਸਿਰਫ ਲੇਡੀਜ਼ ਵਾਰਡਨ ਦੀ ਪੋਸਟ ਹੋਵੇਗੀ ਅਤੇ ਜੈਂਟਸ ਦੇ ਵਿੱਚ ਜੈਂਟਸ ਦੀ। ਤੇ ਪੇ ਸਕੇਲ ਜੀ ਤੁਹਾਡਾ as per 7th pay scale commission ਦੇ ਹਿਸਾਬ ਨਾਲ ਦਿੱਤਾ ਜਾਵੇਗਾ ਜੀ। ਇਹਨਾਂ ਨੇ ਹੋਰ ਵੀ ਕਈ ਟਰਮਸ ਐਂਡ ਕੰਡੀਸ਼ਨ ਦਿੱਤੀਆਂ ਹੋਈਆਂ ਨੇ, ਤੁਸੀਂ ਡਿਟੇਲ ਦੇ ਵਿੱਚ ਪੜ੍ਹ ਸਕਦੇ ਹੋ ਨੋਟੀਫਿਕੇਸ਼ਨ ਦੇ ਵਿੱਚੋਂ। ਨੰਬਰ 1 ਤੇ ਪੋਸਟਾਂ ਨੂੰ ਵਧਾਇਆ ਘਟਾਇਆ ਜਾ ਸਕਦਾ ਜੀ। ਨੰਬਰ 2 ਤੇ ਪੇ ਸਕੇਲ 7th pay scale ਦੇ ਕਮਿਸ਼ਨ ਦੇ ਹਿਸਾਬ ਨਾਲ ਦਿੱਤਾ ਜਾਵੇਗਾ ਜੀ। ਨੰਬਰ 3 ਤੇ ਜੀ pay as per Punjab Civil Service rule ਦੇ ਹਿਸਾਬ ਨਾਲ ਦਿੱਤੀ ਜਾਵੇਗੀ under clause 4.1 and Department of Personnel। Number 4 ਤੇ ਪੰਜਾਬੀ ਦੀ ਤੁਹਾਨੂੰ ਨੌਲੇਜ ਹੋਣੀ ਚਾਹੀਦੀ ਹੈ ਤੇ 10ਵੀਂ ਤੁਹਾਡੀ ਪੰਜਾਬੀ ਸਬਜੈਕਟ ਦੇ ਨਾਲ ਪਾਸ ਕੀਤੀ ਹੋਣੀ ਜ਼ਰੂਰੀ ਹੈ ਜੀ। ਨੰਬਰ 5 ਤੇ ਜੀ upper age limit for above said post 37 ਸਾਲ ਹੈ ਜੀ। ਅਦਰ ਕਾਸਟ ਵਾਲਿਆਂ ਨੂੰ ਜੀ 45 ਸਾਲ ਤੱਕ ਦੀ ਛੋਟ ਦਿੱਤੀ ਗਈ ਹੈ ਜੀ। ਅਪਰ ਏਜ ਲਿਮਟ 42 ਸਾਲ ਤੱਕ ਦੀ ਛੋਟ ਹੈ ਜੀ ਐਸਸੀ ਕਾਸਟ ਵਾਲਿਆਂ ਨੂੰ ਤੇ ਬੀਸੀ ਕਾਸਟ ਵਾਲਿਆਂ ਨੂੰ ਜੀ। ਤੇ ਅਪਰ ਏਜ ਲਿਮਟ 47 ਸਾਲ ਤੱਕ ਦੀ ਏਜ ਤੱਕ ਦੀ ਛੋਟ ਹੈ ਜੀ person with disability of Punjab ਵਾਲਿਆਂ ਨੂੰ ਜੀ। ਹੋਰ ਵੀ ਬਹੁਤ ਸਾਰੀਆਂ ਇਹਨਾਂ ਨੇ ਰੂਲਸ ਦਿੱਤੇ ਹੋਏ ਨੇ ਜੀ, ਤੁਸੀਂ ਪੜ੍ਹ ਸਕਦੇ ਹੋ। ਤੁਹਾਨੂੰ ਕੋਈ ਵੀ ਟੀਏਡੀਏ ਦਾ ਭੁਗਤਾਨ ਨਹੀਂ ਕੀਤਾ ਜਾਵੇਗਾ ਜੀ। ਪੜ੍ਹਨ ਤੋਂ ਬਾਅਦ ਤੁਸੀਂ ਇਸ ਜੌਬ ਦੇ ਲਈ ਅਪਲਾਈ ਕਰ ਸਕਦੇ ਹੋ ਜੀ। ਦੋਸਤੋ, ਮਿਲਦੇ ਹਾਂ ਆਪਾਂ ਨਵੀਂ ਪੋਸਟ ਦੇ ਨਾਲ, ਨਵੀਂ ਜਾਣਕਾਰੀ ਦੇ ਨਾਲ, ਨਵੀਂ ਵੀਡੀਓ ਦੇ ਵਿੱਚ। ਧੰਨਵਾਦ ਜੀ। ਆਪਣੇ ਚੈਨਲ ਤੇ ਹੋਰ ਵੀ ਬਹੁਤ ਸਾਰੀਆਂ ਵੀਡੀਓ ਅਪਲੋਡ ਕੀਤੀਆਂ ਹੋਈਆਂ ਨੇ, ਤੁਸੀਂ ਜਾ ਕੇ ਚੈੱਕ ਕਰ ਸਕਦੇ ਹੋ ਜੀ। ਧੰਨਵਾਦ ਜੀ।